ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਜੀ। ਸਭ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਤੇ ਦੋ ਪਲੇਟਫਾਰਮ ਹੈਗੇ ਆ ਜੀ, P B C Punjab Facebook page, Instagram, P B C Punjabi YouTube page ਆ ਤੇ ਤੁਹਾਡਾ ਅਖ਼ਬਾਰ YouTube social YouTube, Facebook ਤੇ Instagram, ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ। ਇਹਨਾਂ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਜ਼ਰੂਰ ਦਬ ਦਿਆ ਕਰੋ। ਦੋਸਤੋ, ਅ, ਬੇਨਤੀ ਹੈ ਕਿ ਤੁਹਾਡਾ ਇੱਕ ਦੱਬਿਆ ਹੋਇਆ ਸਬਸਕ੍ਰਾਈਬ ਦਾ ਬਟਨ ਹੈ ਜਿਹੜਾ, ਇੱਕ ਸ਼ੇਅਰ ਦਾ ਬਟਨ ਹੈ ਜਿਹੜਾ, ਸਾਡੇ ਲਈ ਇੱਕ ਬਹੁਤ ਵੱਡੀ ਐਨਰਜੀ ਦਾ ਕੰਮ ਕਰਦਾ ਹੈ। ਤਾਂ ਦੋਸਤੋ, ਜੋ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ, ਉਹ ਦਿੱਲੀ ਤੋਂ ਖਬਰ ਆ ਰਹੀ ਹੈ, ਜਿਸ ਦੇ ਵਿੱਚ ਦਿੱਲੀ ਦੇ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਜਿਹੜੇ, ਉਹਨਾਂ ਨੂੰ ਵਕਫ ਬੋਰਡ ਦੇ ਵਿੱਚ ਅ, ਜੋ ਘਪਲਾ ਕਰਨ ਦੇ ਦੋਸ਼ ਦੇ ਵਿੱਚ ਪੁਲਿਸ ਦੇ ਵੱਲੋਂ, ਸੌਰੀ, ਕੋਰਟ ਦੇ ਵੱਲੋਂ ਦੋਸ਼ ਹੈ ਜਿਹੜੇ ਤੈਅ ਕਰ ਦਿੱਤੇ ਗਏ ਹੈਗੇ। ਅ, ਤਾਂ ਦੋਸਤੋ, ਆਮ ਆਦਮੀ ਪਾਰਟੀ ਹੈ ਜਿਹੜੀ ਖੁਦ ਨੂੰ ਕੱਟੜ ਅਤੇ ਇਮਾਨਦਾਰਾਂ ਦੀ ਪਾਰਟੀ ਦੱਸਦੀ ਹੈ ਅਤੇ ਕਹਿੰਦੇ ਹੈਗੇ ਆ ਕਿ ਅਸੀਂ ਕਿਸੇ ਵੀ ਕਿਸਮ ਦੀ ਅ, ਜੋ ਅ, ਕਿਸੇ ਵੀ ਕਿਸਮ ਦੀ ਬੇਨਿਯਮੀ ਹੈ ਜਿਹੜੀ ਅਸੀਂ ਬਿਲਕੁਲ ਨਹੀਂ ਕਰਦੇ, ਭ੍ਰਸ਼ਟਾਚਾਰ ਹੈ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਂਦਾ ਤੇ ਇਹ ਖੁਦ ਨੂੰ ਕੱਟੜ ਇਮਾਨਦਾਰ ਦੱਸਦੇ ਹੈਗੇ ਆ। ਅ, ਤਾਂ ਦੋਸਤੋ, ਇੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਅ, ਵੱਡਾ ਝਟਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਲੱਗਿਆ ਕਿ ਅਦਾਲਤ ਦੇ ਵੱਲੋਂ ਅ, ਜੋ ਅਮਾਨਤੁੱਲਾ ਖਾਨ ਨੇਗੇ, ਜਿਹੜੇ ਓਖਲਾ ਤੋਂ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਵਿਧਾਇਕ ਹੈ, ਉਹਨਾਂ ਦੇ ਉੱਪਰ ਦੋ ਤੈਅ ਅ, ਦੋਸ਼ ਹੈ ਜਿਹੜੇ ਉਹ ਤੈਅ ਹੋ ਚੁੱਕੇ ਹੈ। ਅਦਾਲਤ ਦੇ ਅੰਦਰ ਦਰਅਸਲ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਉਹਨਾਂ ਦੇ ਨਾਲ ਹੋਰ ਜਿਹੜੇ ਸਾਥੀ ਹੈਗੇ ਆ, ਉਹਨਾਂ ਦੇ ਖਿਲਾਫ ਕਾਫੀ ਗੰਭੀਰ ਦੋਸ਼ ਲੱਗੇ ਹੈ, ਅ, ਜਿਸ ਨੂੰ ਲੈ ਕੇ ਉਹਨਾਂ ਦੇ ਖਿਲਾਫ ਅਗਲੇਰੀ ਕਾਰਵਾਈ ਹੋਣ ਜਾ ਰਹੀ ਹੈ, ਕਿਉਂਕਿ ਦੋਸ਼ ਤੈਅ ਜਿਹੜੇ ਅਦਾਲਤ ਦੇ ਵੱਲੋਂ ਕਰ ਦਿੱਤੇ ਗਏ ਹੈਗੇ ਆ। ਅ, ਅਤੇ ਆਮ ਆਦਮੀ ਪਾਰਟੀ ਅਤੇ ਇਹਨਾਂ ਦੀ ਲੀਡਰਸ਼ਿਪ ਹੈ ਜਿਹੜੀ, ਇਹਨਾਂ ਦੇ ਵੱਲੋਂ ਹਮੇਸ਼ਾ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਕੱਟੜ ਇਮਾਨਦਾਰਾਂ ਦੀ ਪਾਰਟੀ ਹੈ, ਪਰ ਕੱਟੜ ਇਮਾਨਦਾਰਾਂ ਦੇ ਵਿੱਚ ਕੌਣ ਕਿੰਨਾ ਇਮਾਨਦਾਰ ਹੈ, ਕੌਣ ਕਿੰਨਾ ਬੇਈਮਾਨ ਹੈ, ਇਹ ਬੇਈਮਾਨ ਹੈਗਾ, ਇਹ ਸਾਰਾ ਕੁਝ ਹੈ ਜਿਹੜਾ ਅਦਾਲਤੀ ਕਾਰਵਾਈਆਂ ਦੱਸ ਰਹੀਆਂ ਹੈਗੀਆਂ। ਦਰਅਸਲ ਐਮਐਲਏ ਆਮ ਆਦਮੀ ਪਾਰਟੀ ਦੇ ਆ ਜਿਹੜੇ ਅਮਾਨਤੁੱਲਾ ਖਾਨ, ਜਿਹੜੇ ਓਖਲਾ ਤੋਂ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਵਿਧਾਇਕ ਹੈਗੇ ਆ, ਉਹਨਾਂ ਦੇ ਖਿਲਾਫ ਵਕਫ ਬੋਰਡ ਦੇ ਵਿੱਚ ਬੇਨਿਯਮੀਆਂ ਕਰਨ ਨੂੰ ਲੈ ਕੇ ਦੋਸ਼ ਲੱਗੇ ਸਨ ਅਤੇ ਬੇਨਿਯਮੀਆਂ ਦੇ ਦੋਸ਼ ਆ ਜਿਹੜੇ ਤੈਅ ਹੋ ਚੁੱਕੇ ਆ। ਦਰਅਸਲ ਰਿਪੋਰਟ ਦੱਸਦੀ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਾਨਤੁੱਲਾ ਖਾਨ ਨੂੰ ਅਦਾਲਤ ਤੋਂ ਝਟਕਾ ਲੱਗਿਆ ਹੈ। ਦਰਅਸਲ ਦਿੱਲੀ ਵਕਫ ਬੋਰਡ ਦੇ ਵਿੱਚ ਨਿਯੁਕਤਾਂ ਦੇ ਵਿੱਚ ਬੇ ਬੇਨਿਯਮੀਆਂ ਨਾਲ ਸੰਬੰਧਿਤ ਸੀਬੀਆਈ ਮਾਮਲੇ ਦੇ ਵਿੱਚ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਅਮਾਨਤੁੱਲਾ ਖਾਨ ਅਤੇ ਦਸ ਹੋਰ ਮੁਲਾਜ਼ਮ ਅ, ਮੁਲਜ਼ਮਾਂ ਦੇ ਖਿਲਾਫ ਦੋਸ਼ ਆ ਜਿਹੜੇ ਤੈਅ ਕਰ ਦਿੱਤੇ ਗਏ ਹੈ। ਇਹ ਜੋ ਪੂਰਾ ਮਾਮਲਾ ਹੈਗਾ, ਵੱਖ-ਵੱਖ ਅ, ਵਕਫ ਬੋਰਡ ਦੇ ਵਿੱਚ ਸੀਈਓ ਤੇ ਹੋਰ ਮੁਲਾਜ਼ਮਾਂ ਦੀ ਨਿਯੁਕਤੀ ਦੇ ਵਿੱਚ ਬੇਨਿਯਮੀਆਂ ਦੇ ਨਾਲ ਸੰਬੰਧਿਤ ਹੈ। ਜਾਣਕਾਰੀ ਮੁਤਾਬਕ ਅਦਾਲਤ ਦੇ ਵੱਲੋਂ ਅਮਾਨਤੁੱਲਾ ਖਾਨ ਅਤੇ ਮਹਿਬੂਬ ਆਲਮ ਦੇ ਵਿਰੁੱਧ ਸਾਜ਼ਿਸ਼ ਅਤੇ ਭ੍ਰਿਸ਼ਟਾਚਾਰ ਦੇ ਦੋਸ਼ ਤੈਅ ਕੀਤੇ ਗਏ ਹਨ, ਜਦਕਿ ਬਾਕੀ ਨੌ ਲੋਕਾਂ ਦੇ ਖਿਲਾਫ।
ਸਾਜ਼ਿਸ਼ ਦੇ ਜੋ ਦੋਸ਼ ਹੈ ਉਹ ਤੈਅ ਚੁੱਕੇ ਤੈਅ ਹੋ ਚੁੱਕੇ ਹੈਗੇ ਆ, ਅਦਾਲਤ ਦੇ ਵੱਲੋਂ ਕਰ ਦਿੱਤੇ ਗਏ ਹੈਗੇ ਆ। ਦੱਸਣਯੋਗ ਗੱਲ ਹੈ ਕਿ ਪਿਛਲੇ ਕਈ ਸਾਲਾਂ ਤੋਂ ਓਖਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਜਿਹੜੇ ਅਮਾਨਤੁੱਲਾ ਖਾਨ, ਉਹਨਾਂ ਦੇ ਵਿਰੁੱਧ ਜੋ ਵਕਫ ਬੋਰਡ ਦੇ ਵਿੱਚ ਮੁਲਾਜ਼ਮਾਂ ਦੀਆਂ ਨਿਯੁਕਤੀਆਂ ਨੂੰ ਲੈ ਕੇ ਬੇਨਿਯਮੀਆਂ ਦਾ ਮਾਮਲਾ ਜਿਹੜਾ ਵਿਚਾਰ ਅਧੀਨ ਚੱਲ ਰਿਹਾ ਸੀ, ਤੇ ਆਖਰਕਾਰ ਦਿੱਲੀ ਦੀ ਰਾਊਜ਼ ਐਵਨਿਊ ਕੋਰਟ, ਜੋ ਸੀਬੀਆਈ ਦੀ ਅਦਾਲਤ ਹੈ, ਉਹਨਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਦੋਸ਼ ਹੈ ਜਿਹੜੇ ਤੈਅ ਕਰ ਦਿੱਤੇ ਗਏ ਹੈ ਕਿ ਇੱਕ ਸਾਜ਼ਿਸ਼ ਕਰਨ ਨੂੰ ਲੈ ਕੇ ਅਤੇ ਇੱਕ ਉਹਨਾਂ ਦੇ ਵਿੱਚ ਭ੍ਰਿਸ਼ਟਾਚਾਰ ਕਰਨ ਨੂੰ ਲੈ ਕੇ ਬੇਨਿਯਮੀਆਂ ਜਿਹੜੀਆਂ ਵਕਫ ਬੋਰਡ ਦੇ ਦਿੱਲੀ ਵਕਫ ਬੋਰਡ ਦੇ ਵਿੱਚ ਜਿਹੜੇ ਬੇਨਿਯਮੀਆਂ ਹੋਈਆਂ ਸਨ, ਉਸ ਦੇ ਵਿੱਚ ਵੱਖ-ਵੱਖ ਬੋਰਡ ਦੇ ਵਿੱਚ ਵਕਫ ਬੋਰਡ ਦੇ ਵਿੱਚ ਅਮਾਨਤੁੱਲਾ ਖਾਨ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੱਸੇ ਜਾਂਦੇ ਹਨ, ਉਹਨਾਂ ਨੂੰ ਜੋ ਤੇ ਉਹਨਾਂ ਦੇ ਸਾਥੀ ਹੈ ਜਿਹੜੇ, ਉਹਨਾਂ ਦੇ ਉੱਪਰ ਦੋਸ਼ ਹੈ ਜਿਹੜੇ ਉਹ ਤੈਅ ਕਰ ਦਿੱਤੇ ਗਏ ਹਨ। ਤਾਂ ਹੁਣ ਦੋਸਤੋ, ਇੱਥੇ ਤੁਸੀਂ ਅਸੀਂ ਕੁਝ ਨਹੀਂ ਕਹਿ ਸਕਦੇ, ਇਹਦੇ ਵਿੱਚ ਤੁਸੀਂ ਖੁਦ ਅੰਦਾਜ਼ਾ ਲਾ ਲਓ ਕਿ ਕੌਣ ਕੱਟੜ ਇਮਾਨਦਾਰ ਹੈਗਾ ਤੇ ਕੌਣ ਕੀ ਹੈਗਾ। ਸਾਡਾ ਜੋ ਕੰਮ ਹੈਗਾ ਤੁਹਾਡੇ ਤੱਕ ਖਬਰ ਪਹੁੰਚਾਉਣਾ, ਜਿਸ ਦੇ ਮੁਤਾਬਕ ਓਖਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਾਨਤੁੱਲਾ ਖਾਨ ਹੈ ਜਿਹੜੇ ਅਤੇ ਉਹਨਾਂ ਦੇ ਸਾਥੀ ਹੈ ਜਿਹੜੇ, ਉਹਨਾਂ ਨੂੰ ਉਹਨਾਂ ਦੇ ਖਿਲਾਫ ਰਾਊਜ਼ ਐਵਨਿਊ ਕੋਰਟ ਸੀਬੀਆਈ ਅਦਾਲਤ ਦੇ ਵੱਲੋਂ ਦਿੱਲੀ ਵਕਫ ਬੋਰਡ ਦੇ ਵਿੱਚ ਬੇਨਿਯਮੀਆਂ ਨੂੰ ਲੈ ਕੇ ਜੋ ਦੋਸ਼ ਹੈਗੇ ਆ ਤੈਅ ਕਰ ਦਿੱਤੇ ਗਏ ਹੈਗੇ। ਤਾਂ ਦੋਸਤੋ, ਸਾਡੇ ਨਾਲ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਸਾਡੇ ਨਾਲ ਜਰੂਰ ਜੁੜੇ ਰਹੋ ਅਤੇ ਸਾਡੇ ਦੋਨੋਂ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਹੜੇ, ਉਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜਰੂਰ ਕਰੋ, ਸਬਸਕ੍ਰਾਈਬ ਬਟਨ ਜਰੂਰ ਦੱਬੋ, ਬੈਲ ਆਈਕਨ ਜਰੂਰ ਦੱਬੋ। ਦੋਸਤੋ, ਤੁਹਾਡਾ ਇੱਕ ਦੱਬਿਆ ਹੋਇਆ ਬਟਨ ਹੈ ਜਿਹੜਾ ਸਾਡੇ ਵੱਲ ਵੱਧਦੇ ਸੌ ਕਦਮਾਂ ਦੇ ਬਰਾਬਰ ਹੋਵੇਗਾ। ਧੰਨਵਾਦ ਜੀ।